ਹਾਂਜੀ, ਇੱਕ ਪਾਸੇ ਆਪਾਂ ਜਿਹੜਾ ਇਨਕੂਬੇਟਰ ਆ ਉਹ ਲਾਇਆ ਹੋਇਆ ਆ ਤੇ ਬਹੁਤ ਵਧੀਆ ਸੈੱਟ ਚੱਲਦਾ ਹੈ, ਟੈਂਪਰੇਚਰ ਪੂਰਾ ਸੈੱਟ ਆ। ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਆ। ਜੇਕਰ ਵਧੀਆ ਰਿਜ਼ਲਟ ਆਇਆ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਆ ਜਿਹੜੀ ਜ਼ਰੂਰ ਸ਼ੇਅਰ ਕਰਾਂਗੇ ਵੀ ਤੁਸੀਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਤੇ ਇਨਕੂਬੇਟਰ ਆ ਜਿਹੜਾ ਕਿਵੇਂ ਤਿਆਰ ਕਰਨਾ ਆ। ਸਾਰੀ ਗੱਲਬਾਤ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਦੂਜੇ ਪਾਸੇ ਆਪਾਂ ਜਿਹੜਾ ਖੁੱਡਾ ਤਿਆਰ ਕਰਵਾ ਰਹੇ ਹਾਂ, ਘਰੇ ਬੇਕਾਰ ਚੀਜ਼ਾਂ ਪਈਆਂ ਸੀਗੀਆਂ, ਉਹਨਾਂ ਤੋਂ ਹੀ ਆਪਾਂ ਖੁੱਡਾ ਆ ਜਿਹੜਾ ਬਣਵਾ ਲਿਆ ਆ। ਤੇ ਇਹ ਆਪਣੇ ਕੋਲੇ ਦਰਵਾਜ਼ਾ ਜਿਹੜਾ ਪਿਆ ਸੀ, ਇਹਦੀ ਫੱਟੀ ਆਪਾਂ ਕੱਢ ਕੇ ਉਸ ਖੁੱਡੇ ਦੇ ਵਿੱਚ ਲਾਉਣੀ ਆ ਤਾਂ ਕਿ ਉਹਨੂੰ ਡਬਲ ਸਟੋਰੀ ਖੁੱਡਾ ਬਣਾਇਆ ਜਾ ਸਕੇ। ਤੇ ਉਹ ਖੁੱਡਾ ਜਿਹੜਾ ਆਪਾਂ ਸਿਰਫ ਤੇ ਸਿਰਫ ਚੂਚਿਆਂ ਲਈ ਤਿਆਰ ਕਰਵਾ ਰਹੇ ਹਾਂ, ਨਾ ਕਿ ਮੁਰਗੀਆਂ ਦੇ ਲਈ। ਮੁਰਗੀਆਂ ਦੇ ਲਈ ਉਹ ਜਿਹੜਾ ਖੁੱਡਾ ਆ ਉਹ ਛੋਟਾ ਆ, ਖਾਸ ਕਰਕੇ ਹੁਣ ਗਰਮੀਆਂ ਦੇ ਦਿਨ ਆਉਣੇ ਆ ਤੇ ਗਰਮੀਆਂ ਦੇ ਦਿਨਾਂ ਦੇ ਲਈ ਇਹਨਾਂ ਲਈ ਕੋਈ ਵਧੀਆ ਖੁੱਡਾ ਜਿਹੜਾ ਆਪਾਂ ਤਿਆਰ ਕਰਾਵਾਂਗੇ। ਤੇ ਬਹੁਤ ਵਧੀਆ ਮੇਰੇ ਮਨ 'ਚ ਜਿਹੜੀ ਸਕੀਮ ਆ, ਉਹਦੇ ਹਿਸਾਬ ਨਾਲ ਮੈਂ ਖੁੱਡਾ ਤਿਆਰ ਕਰਵਾਉਣਾ ਆ। ਤੇ ਫਿਲਹਾਲ ਇਹ ਚੂਚਿਆਂ ਲਈ ਆ, ਚੂਚਿਆਂ ਲਈ ਖੁੱਡਾ ਆਪਾਂ ਤਿਆਰ ਕਰਵਾਇਆ ਡਬਲ ਸਟੋਰੀ ਤੇ ਬਹੁਤ ਹੀ ਘੱਟ ਖਰਚੇ ਤੇ ਕਰਵਾਇਆ। ਘਰੋਂ ਹੀ ਬੇਕਾਰ ਚੀਜ਼ਾਂ ਜਿਹੜੀਆਂ ਆਪਾਂ ਚੁੱਕ ਕੇ ਫੱਟੀਆਂ ਫੁੱਟੀਆਂ ਲਾ ਕੇ ਨਾ ਇਹ ਖੁੱਡਾ ਜਿਹੜਾ ਤਿਆਰ ਕਰਵਾਇਆ। ਅਸਲ 'ਚ ਇਹ ਖੁੱਡਾ ਪਹਿਲਾਂ ਹੀ ਆਪਣੇ ਕੋਲ ਸੀ, ਪਰ ਇਹ ਬਹੁਤ ਸਾਲ ਪੁਰਾਣਾ ਖੁੱਡਾ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਲਿਆ ਸੀਗਾ ਤੇ ਇਹਦੇ ਵਿੱਚ ਇੱਕੋ ਮੁਰਗੀ ਰਹਿੰਦੀ ਸੀਗੀ, ਹਨਾ। ਤੇ ਹੁਣ ਆਪਾਂ ਇਹਨੂੰ ਜਿਹੜਾ ਡਬਲ ਸਟੋਰੀ ਬਣਾ ਲਿਆ ਆ। ਇਹ ਫੱਟੀ ਹੈ ਜਿਹੜੀ ਦਰਵਾਜ਼ੇ ਦੀ, ਆਪਾਂ ਇੱਥੇ ਗੱਭੇ ਲਾ ਕੇ ਇਹਨੂੰ ਡਬਲ ਸਟੋਰੀ ਬਣਾ ਕੇ ਇਹਦੇ ਵਿੱਚ ਚੂਚੇ ਆ ਜਿਹੜੇ ਰੱਖਾਂਗੇ। ਘੱਟੋ ਘੱਟ ਚਾਲੀ ਕੁ ਚੂਚੇ ਤਾਂ ਆ ਜਾਣੇ ਆ ਇਹਦੇ ਵਿੱਚ ਇੱਕ ਦਿਨ ਦੇ, ਹਨਾ, ਜਿਹੜੇ ਛੋਟੇ ਹੁੰਦੇ ਨੇ। ਜ਼ਿਆਦਾ ਬੜੇ ਜਦੋਂ ਹੋ ਗਏ ਫਿਰ ਤਾਂ ਆਪਾਂ ਕੋਈ ਹੋਰ ਖੁੱਡਾ ਜਿਹੜਾ ਤਿਆਰ ਕਰਵਾਉਣਾ, ਜਿਹੜਾ ਮੇਰੇ ਮਨ ਵਿੱਚ ਬਣਿਆ ਹੋਇਆ ਆ, ਕਿਉਂਕਿ ਮੈਂ ਚਾਹੁੰਦੀ ਹਾਂ ਇਹਨਾਂ ਲਈ ਇੱਕ ਬਹੁਤ ਹੀ ਵਧੀਆ ਖੁੱਡਾ, ਤੇ ਜੇ ਰੱਬ ਨੇ ਚਾਹਿਆ ਤਾਂ ਆਪਾਂ ਜ਼ਰੂਰ ਉਹ ਤਿਆਰ ਕਰਵਾਉਣਾ ਆ। ਤੇ ਆਈਡੀਆ ਬਣਿਆ ਹੋਇਆ ਮੇਰੇ ਮਨ 'ਚ, ਤੇ ਉਹ ਮੇਰਾ ਮਤਲਬ ਕੀ ਹੈਗਾ ਵੀ ਇਹਨਾਂ ਲਈ ਜਾਨਵਰਾਂ ਲਈ ਖੁੱਡਾ ਜਿਹੜਾ ਬਹੁਤ ਵਧੀਆ ਤਿਆਰ ਕਰਵਾਉਣਾ ਆ। ਫਿਲਹਾਲ ਮੈਂ ਜਿਹੜਾ ਬਹੁਤ ਘੱਟ ਖਰਚੇ 'ਤੇ ਇਹ ਜਿਹੜਾ ਖੁੱਡਾ ਦੇਖ ਲਓ, ਘਰੋਂ ਫੱਟੀਆਂ ਪਈਆਂ ਪੁਈਆਂ ਨਾ ਜੋੜ ਕੇ ਇਹਨੂੰ ਬਣਵਾ ਲਿਆ ਆ। ਤੇ ਇਸੇ ਲਈ ਮੈਂ ਕਹਿੰਦੀ ਹੁੰਦੀ ਆ ਵੀ ਤੁਸੀਂ ਵੀ ਨਾ ਘੱਟ ਤੋਂ ਘੱਟ ਖਰਚਾ ਜਿਹੜਾ ਲਾ ਕੇ ਕੰਮ ਸ਼ੁਰੂ ਕਰੋ, ਨਾ ਕਿ ਤੁਸੀਂ ਪੰਜਾਹ ਸੱਠ ਹਜ਼ਾਰ ਲਾ ਕੇ ਪਹਿਲਾਂ ਹੀ ਸ਼ੈੱਡ ਪਾ ਲਓ। ਮੈਂ ਕਿਸੇ ਨੂੰ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਸ਼ੁਰੂ ਦੇ ਵਿੱਚ ਹੀ ਨਾ ਬਹੁਤ ਜ਼ਿਆਦਾ ਮੁਰਗੀਆਂ ਰੱਖ ਲਓ ਜੀ, ਪੰਜਾਹ ਸੱਠ ਹਜ਼ਾਰ ਤੁਸੀਂ ਸ਼ੈੱਡ 'ਤੇ ਲਾ ਦਿਓ। ਮੈਂ ਸ਼ੁਰੂ 'ਚ ਸਾਰਿਆਂ ਨੂੰ ਇਹੀ ਕਹਿੰਦੀ ਕਿ ਜੇਕਰ ਤੁਸੀਂ ਨਵਾਂ ਨਵਾਂ ਕੰਮ ਸ਼ੁਰੂ ਕਰਨਾ ਆ ਤਾਂ ਤੀਹ ਪੈਂਤੀ ਚਾਲੀ ਪੰਜਾਹ ਮੁਰਗੀਆਂ ਰੱਖ ਲਓ, ਠੀਕ ਆ, ਬੜੀ ਹੱਦ ਸੌ ਰੱਖ ਲਓ, ਵੀ ਇੰਨੇ ਕੁ ਜਾਨਵਰ ਰੱਖ ਕੇ ਤੁਸੀਂ ਜਿਹੜਾ ਕੰਮ ਆ ਇਹ ਸ਼ੁਰੂ ਕਰੋ ਅਤੇ ਘੱਟ ਤੋਂ ਘੱਟ ਖਰਚੇ 'ਤੇ ਸ਼ੁਰੂ ਕਰੋ। ਬੇਕਾਰ ਚੀਜ਼ਾਂ ਆ ਜਿਹੜੀਆਂ, ਉਹਨਾਂ ਦੀ ਮੁਰੰਮਤ ਕਰਕੇ ਤੁਸੀਂ ਜਿਹੜਾ ਕੰਮ ਆ ਬਹੁਤ ਵਧੀਆ ਤਰੀਕੇ ਦੇ ਨਾਲ ਸ਼ੁਰੂ ਕਰ ਸਕਦੇ ਆ। ਤੇ ਜ਼ਰੂਰੀ ਨਹੀਂ ਹੈਗਾ ਤੁਸੀਂ ਲੱਖਾਂ ਹਜ਼ਾਰਾਂ ਲਾ ਕੇ ਕੰਮ ਸ਼ੁਰੂ ਕਰਨਾ ਆ, ਠੀਕ ਆ। ਤੇ ਜਿਹੜਾ ਤੁਹਾਨੂੰ ਲੋਕ ਕਹਿੰਦੇ ਵੀ ਆ ਕਿ ਬਈ ਅਸੀਂ ਤਾਂ ਜੀ ਇੰਨਾ ਪੰਜਾਹ ਹਜ਼ਾਰ ਲਾ ਕੇ ਜੀ, ਅਸੀਂ ਦਸ ਹਜ਼ਾਰ ਲਾ ਕੇ ਅਸੀਂ ਲੱਖਾਂ ਕਮਾ ਲਿਆ ਨਾ, ਉਹ ਲੱਖਾਂ ਤੱਕ ਜਾਣ ਨੂੰ ਤਿੰਨ ਸਾਲ ਲੱਗ ਜਾਂਦੇ ਨੇ, ਠੀਕ ਆ। ਸ਼ੁਰੂ ਦੇ ਵਿੱਚ ਕੁਛ ਵੀ ਨਹੀਂ ਪਤਾ ਹੁੰਦਾ ਹੈਗਾ। ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਆ, ਉਹ ਤੀਹ, ਪੈਂਤੀ, ਚਾਲੀ, ਪੰਜਾਹ ਮੁਰਗੀਆਂ ਤੋਂ ਸ਼ੁਰੂ ਕਰ ਲਓ। ਸਾਲ ਦੇ ਵਿੱਚ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਹੋ ਜਾਣੀ ਆ। ਉਸ ਤੋਂ ਬਾਅਦ ਤੁਸੀਂ ਕੰਮ ਨੂੰ ਵਧਾ ਵਧਾ ਕੇ ਵਧਾ ਵਧਾ ਕੇ ਜਿਹੜਾ ਲੱਖਾਂ ਰੁਪਇਆ ਵੀ ਕਮਾ ਸਕਦੇ ਆ, ਕਿਉਂਕਿ ਉਸ ਵੇਲੇ ਤੁਹਾਨੂੰ ਤਰੀਕਾ ਆ ਜਾਣਾ ਆ। ਪਰ ਸ਼ੁਰੂ ਦੇ ਵਿੱਚ ਜੇ ਮੈਂ ਕਹਾਂ ਵੀ ਤੁਸੀਂ ਪੰਜ ਹਜ਼ਾਰ ਲਾ ਦਿਓ ਜੀ ਲੱਖਾਂ ਕਮਾਉਣ ਲਈ, ਤੁਸੀਂ ਦਸ ਹਜ਼ਾਰ ਲਾ ਦਿਓ ਲੱਖਾਂ ਕਮਾਉਣ ਲਈ, ਤਾਂ ਇੱਦਾਂ ਕਿਤੇ ਵੀ ਨਹੀਂ ਹੁੰਦੀ ਹੈਗੀ। ਜਿਹੜੇ ਬੋਲਦੇ ਨੇ ਉਹ ਝੂਠ ਬੋਲਦੇ ਨੇ, ਠੀਕ ਆ। ਸੋ ਤੁਸੀਂ ਜੇਕਰ ਨਵਾਂ ਨਵਾਂ ਕੰਮ ਸ਼ੁਰੂ ਕਰਨਾ ਆ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਤੀਹ, ਪੈਂਤੀ, ਚਾਲੀ, ਪੰਜਾਹ ਮੁਰਗੀਆਂ ਰੱਖ ਲਵੋ। ਘਰੇ ਤੁਹਾਡੇ ਕੋਲ ਜਗ੍ਹਾ ਹੈਗੀ ਆ, ਜਾ ਕੇ ਫਿਰ ਤੁਸੀਂ ਛੱਤ 'ਤੇ ਰੱਖ ਲਓ, ਠੀਕ ਆ। ਵੈਸੇ ਛੱਤ 'ਤੇ ਰੱਖਣ ਨਾਲ ਥੋੜ੍ਹਾ ਜਿਹਾ ਨੁਕਸਾਨ ਹੋਣ ਦਾ ਡਰ ਰਹਿੰਦਾ, ਇਹ ਗੱਲ ਮੈਂ ਕਲੀਅਰ ਕਰ ਦੇਵਾਂ, ਠੀਕ ਆ। ਕਿਉਂ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਨਾ, ਫ੍ਰੀ ਰੇਂਜ ਵਿੱਚ ਮੁਰਗੀਆਂ ਨੂੰ ਰੱਖਣ ਦਾ ਬਹੁਤ ਜ਼ਿਆਦਾ ਫਾਇਦੇ ਨੇ। ਤੇ ਇਹਦੇ 'ਤੇ ਮੈਂ ਵੀਡੀਓ ਵੀ ਕੱਲ੍ਹ ਪਾਈ ਸੀਗੀ ਵੀ ਫ੍ਰੀ ਰੇਂਜ ਦੇ ਵਿੱਚ ਮੁਰਗੀਆਂ ਰੱਖਣ ਦੇ ਕੀ ਫਾਇਦੇ ਨੇ, ਹੈ ਨਾ। ਇਸ ਲਈ ਜ਼ਿਆਦਾਤਰ ਉਹੀ ਇਨਸਾਨ ਇਹ ਕੰਮ ਸ਼ੁਰੂ ਕਰੋ ਜਿਨ੍ਹਾਂ ਕੋਲੇ ਫ੍ਰੀ ਰੇਂਜ ਏਰੀਆ ਜਿਹੜਾ ਹੈਗਾ। ਫ੍ਰੀ ਰੇਂਜ ਏਰੀਏ ਦੇ ਵਿੱਚ ਮੁਰਗੀਆਂ ਜੇਕਰ ਤੁਸੀਂ ਰੱਖਦੇ ਆ ਨਾ, ਤੁਹਾਡਾ ਫਾਇਦਾ ਹੀ ਫਾਇਦਾ ਆ, ਨੁਕਸਾਨ ਹੈ ਹੀ ਨਹੀਂ ਆ। ਇਸ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਪਰ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ। ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਨਹੀਂ ਹੈਗੀ, ਥੋੜ੍ਹੀ ਜਗ੍ਹਾ ਵਿੱਚ ਵੀ ਰੱਖਣੀ ਆ ਨਾ, ਫਿਰ ਤੁਸੀਂ ਥੋੜ੍ਹਾ ਜਿਹਾ ਸਾਵਧਾਨੀਆਂ ਦੇ ਨਾਲ, ਥੋੜ੍ਹਾ ਜਿਹਾ ਤਰੀਕੇ ਦੇ ਨਾਲ ਜੇਕਰ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਨੁਕਸਾਨ ਆ ਉਹ ਨਹੀਂ ਹੋਊਗਾ ਅਤੇ ਤੁਹਾਡੀ ਜਿਹੜੀ ਕਮਾਈ ਆ ਵਧੀਆ ਇਹਦੇ ਤੋਂ ਹੋਵੇਗੀ। ਸੋ ਘਰੇ ਪਈਆਂ ਬੇਕਾਰ ਚੀਜ਼ਾਂ ਤੋਂ ਤੁਸੀਂ ਇਹਨਾਂ ਦਾ ਖੁੱਡਾ ਵਗੈਰਾ ਵੀ ਜਿਹੜਾ ਤਿਆਰ ਕਰਵਾ ਸਕਦੇ ਆ। ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਹੀ ਆ ਸਾਰੀਆਂ ਵੀਡੀਓ ਦੇ ਵਿੱਚ, ਪਹਿਲਾਂ ਵੀ ਦਿਖਾਇਆ ਹੋਇਆ ਕਿ ਮੇਰੇ ਕੋਲੇ ਇਸ ਟਾਈਮ ਚਾਰ ਖੁੱਡੇ ਨੇ, ਠੀਕ ਆ। ਤਿੰਨ ਖੁੱਡੇ ਆ ਜਿਹੜੇ ਉਹ ਲੱਕੜੀ ਦੇ ਬਣੇ ਹੋਏ ਨੇ ਅਤੇ ਇੱਕ ਛੋਟਾ ਖੁੱਡਾ ਹੈ ਜਿਹੜਾ ਉਹ ਸੀਮੈਂਟ ਦਾ ਬਣਿਆ ਹੋਇਆ। ਅਤੇ ਉਹ ਸੀਮੈਂਟ ਦਾ ਖੁੱਡਾ ਵੀ ਨਾ ਆਪਾਂ ਖੁਦ ਹੀ ਤਿਆਰ ਕੀਤਾ ਹੋਇਆ, ਕੋਈ ਮਿਸਤਰੀ ਨਹੀਂ ਲਾਇਆ ਸੀਗਾ। ਖੁਦ ਹੀ ਇੱਟਾਂ ਦੀ ਚਿਣਾਈ ਕੀਤੀ, ਖੁਦ ਹੀ ਸੀਮੈਂਟ ਲਾਇਆ, ਖੁਦ ਹੀ ਉੱਪਰ ਜਿਹੜੀਆਂ ਬੇਕਾਰ ਪਈਆਂ ਸੀਗੀਆਂ ਟੀਨਾਂ ਵਗੈਰਾ, ਠੀਕ ਆ, ਉਹ ਪਾ ਦਿੱਤੀਆਂ ਆਪਾਂ। ਟੀਨਾਂ ਜਿਹਨਾਂ ਨੂੰ ਸਲੇਟਾਂ ਕਹਿ ਦਿੰਦੇ ਨੇ, ਉਹ ਪਾ ਦਿੱਤੀਆਂ। ਅਤੇ ਜਿਹੜੀ ਤਾਕੀ ਸੀਗੀ ਇਹ ਆਪਣੇ ਕੋਲੇ ਟੁੱਟੀ ਹੋਈ ਕਾਫੀ ਟਾਈਮ ਦੀ ਪਈ ਸੀਗੀ, ਅਤੇ ਇਹਨੂੰ ਕਬਜੇ ਕੁਬਜੇ ਜਿਹੇ ਲਾ ਕੇ ਆਪਾਂ ਲਾ ਦਿੱਤਾ। ਅਤੇ ਪ੍ਰੋਪਰ ਇਹ ਖੁੱਡਾ ਜਿਹੜਾ ਆਪਣੇ ਕੋਲੇ ਢਾਈ ਸਾਲਾਂ ਤੋਂ ਆਪਾਂ ਵਰਤ ਰਹੇ ਹਾਂ। ਅਤੇ ਬਾਕੀ ਲੱਕੜੀ ਦੇ ਖੁੱਡੇ ਆ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਏ ਆ ਵੀ ਕਿਵੇਂ ਆਪਾਂ ਇਹੋ ਤਿਆਰ ਕਰਵਾਏ ਆ, ਹੈ ਨਾ। ਇੱਦਾਂ ਕਰਕੇ ਤੁਸੀਂ ਬਹੁਤ ਘੱਟ ਖਰਚੇ 'ਤੇ ਕੰਮ ਸ਼ੁਰੂ ਕਰ ਸਕਦੇ ਆ। ਸੋ ਜ਼ਿਆਦਾ ਸ਼ੁਰੂ ਦੇ ਵਿੱਚ ਜ਼ਿਆਦਾ ਖਰਚਾ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਿਰ ਦੱਸਾਂਗੇ ਵੀ ਇਨਕੂਬੇਟਰ ਦਾ ਜਿਹੜਾ ਰਿਜ਼ਲਟ ਆ ਉਹ ਕੀ ਆਇਆ। ਧੰਨਵਾਦ।